ਨਹੀਂ ਦੇਖੋ, ਜੇ ਇਸ ਤਰ੍ਹਾਂ ਇੰਨੇ ਪਰਚੇ ਝੂਠੇ ਪਾਏ ਹੋਏ ਨੇ ਤੇ ਜਿਵੇਂ ਉਹਨੂੰ 2 ਸਾਲ ਬਿਨਾਂ ਗੱਲ ਤੋਂ ਹੀ ਲਵਾਤੇ, ਤੇ ਦੂਜੇ ਪਰਚਿਆਂ ਬਾਰੇ ਕੀ ਕਿੰਨੇ ਪਾਉਂਦੀ ਹੈ ਜੇ ਪੰਜਾਬ ਸਰਕਾਰ ਜਾਂ ਕਿਹੜੇ ਕਿਹੜੇ ਕੇਸਾਂ ਝੂਠਿਆਂ 'ਚ ਇਨਵੋਲਵ ਕਰਦੀ ਹੈ, ਉਹ ਤਾਂ ਹੁਣ ਸਰਕਾਰ ਦੀ ਮਨਸ਼ਾ ਹੈ ਨਾ ਜੀ। ਸਿੱਖ ਮੁੱਦੇ ਨੇ ਜਾਂ ਪੰਜਾਬ ਦੇ ਅੰਦਰ ਅਕਾਲ ਤਖਤ ਸਾਹਿਬ ਦਾ ਹੈ, ਜਿਵੇਂ ਉਹਨਾਂ ਨੂੰ ਡੀਫੇਮ ਕੀਤਾ ਜਾ ਰਿਹਾ ਹੈ, ਉਹਦੇ ਪ੍ਰਤੀ ਬਹੁਤ ਜ਼ਿਆਦਾ ਫਰਕ ਪਊਗਾ।
ਜੀ। ਜੀ।
SGPC ਦੇ ਇਲੈਕਸ਼ਨ ਹੋਣੇ ਨੇ ਤਾਂ ਉਹਦੇ ਵਿੱਚ ਵੀ ਬੜੀ ਇੱਕ ਵੱਡੀ ਧਿਰ ਖੜੀ ਹੋਵੇਗੀ, ਪੰਜਾਬ ਸਰਕਾਰ ਦੇ ਵਿੱਚ ਵੀ ਬੜੀ ਵੱਡੀ ਧਿਰ ਆਵੇਗੀ।
ਜੀ।
ਇਹ ਬਹੁਤ ਵੱਡੀਆਂ ਚੀਜ਼ਾਂ ਚੇਂਜ ਹੋਣਗੀਆਂ। ਦੇਖੋ, ਉਹਨਾਂ 'ਚ ਗੁਰਮੀਤ ਸਿੰਘ ਬੁੱਕਣਵਾਲਾ, ਕੁਲਵੰਤ ਸਿੰਘ ਰਾਓਕੇ ਹੈ, ਪ੍ਰਧਾਨ ਮੰਤਰੀ ਹੈ, ਤੇ ਹੁਣ ਮੈਂ ਇੱਕ ਯਕਦਮ ਆਪਾਂ ਪਪਲਪ੍ਰੀਤ ਹੈ, ਭਾਈ ਪਪਲਪ੍ਰੀਤ ਆ ਗਿਆ, ਠੀਕ ਹੈ ਨਾ, ਤੇ ਚਲੋ 10 ਬੰਦੇ ਹੈਗੇ।
ਹਾਂਜੀ। ਜੀ। Hello
hello
advocate Harpal Singh Khara Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਖਾਰਾ ਸਾਹਿਬ ਜੀ, ਚੜ੍ਹਦੀ ਕਲਾ ਜੀ, ਠੀਕ ਠਾਕ ਹੋ?
ਬੜੀ ਮਹਾਰਾਜ ਦੀ ਕਿਰਪਾ ਜੀ, ਹੋਰ ਸੁਣਾਓ?
ਬਹੁਤ ਵਧੀਆ, ਬਹੁਤ ਵਧੀਆ। ਖਾਰਾ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ, ਹੁਕਮ ਕਰੋ ਜੀ।
ਹਾਂਜੀ ਖਾਰਾ ਸਾਹਿਬ ਜੀ, ਸਵਾਲ ਇਹ ਹੈਗਾ ਵੀ ਜਿਹੜਾ ਪਿਛਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ, ਜਿਹੜੇ ਕਿ ਖਡੂਰ ਸਾਹਿਬ ਤੋਂ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਤਕਰੀਬਨ 2 ਲੱਖ ਦੇ ਫਰਕ ਦੇ ਨਾਲ ਸੰਸਦ ਦੇ ਵਿੱਚ ਭੇਜਿਆ ਸੀਗਾ,
ਹਾਂਜੀ ਹਾਂਜੀ,
ਜਦੋਂ ਜੇਲ੍ਹ ਦੇ ਵਿੱਚ ਸੀਗੇ ਡਿਬਰੂਗੜ੍ਹ ਦੇ ਵਿੱਚ।
ਹਾਂਜੀ ਹਾਂਜੀ
ਹੁਣ ਜਿਹੜੀ ਸੁਰਖੀਆਂ ਦੇ ਵਿੱਚ ਖਬਰ ਹੈਗੀ ਹੈ ਸੂਤਰਾਂ ਦੇ ਮੁਤਾਬਕ,
ਹਾਂਜੀ,
ਜਿਸ ਤਰ੍ਹਾਂ ਉਹਨਾਂ ਦੇ ਸਾਥੀ ਵੀ ਜੇਲ੍ਹ ਦੇ ਵਿੱਚ ਹੈਗੇ ਨੇ ਡਿਬਰੂਗੜ੍ਹ ਦੇ ਵਿੱਚ ਲੰਬੇ ਸਮੇਂ ਤੋਂ, ਤਕਰੀਬਨ 2 ਸਾਲਾਂ ਤੋਂ।
ਹਾਂਜੀ ਹਾਂਜੀ,
ਪਹਿਲਾਂ ਵੀ NSA ਲਗਾਈ ਗਈ ਸੀ ਸ਼ੁਰੂ ਦੇ ਵਿੱਚ, ਦੁਬਾਰਾ NSA ਦੀ ਮਿਆਦ ਵੀ ਵਧਾਈ ਗਈ ਸੀਗੀ।
ਹਾਂ ਹਾਂ ਹਾਂ,
ਤੇ ਖਾਰਾ ਸਾਹਿਬ ਜੀ, ਹੁਣ ਜਿਹੜੀ ਖਬਰ ਆਈ ਹੈ ਵੀ ਉਹਨਾਂ ਦੀ NSA ਸਾਥੀਆਂ ਦੀ ਜਿਹੜੀ ਉਹ ਹਟਾ ਦਿੱਤੀ ਗਈ ਹੈ,
ਹਾਂਜੀ।
ਤੇ ਖਬਰ ਇਹ ਹੈਗੀ ਵੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਲਿਆਂਦਾ ਜਾਵੇਗਾ ਕੱਲ੍ਹ ਨੂੰ, ਇਸ ਦੇ ਬਾਰੇ ਕੀ ਕਹੋਗੇ ਜੀ?
ਜਿਹੜੀ ਮੈਨੂੰ ਪਤਾ ਲੱਗਿਆ ਹੈ ਕਿ ਕਾਫੀ ਬੰਦਿਆਂ ਦੀ ਜਿਹੜੀ ਹੈ ਉਹ ਜਿਹੜੀ NSA ਖਤਮ ਹੋ ਗਈ ਹੈ, ਉਹਨਾਂ ਨੂੰ ਸ਼ਾਇਦ ਅੱਜ ਜਾਂ ਕੱਲ੍ਹ ਤੱਕ ਉਹ ਪੰਜਾਬ ਚੋਂ ਲੈ ਕੇ ਆ ਜਾਣਗੇ।
ਜੀ। ਜੀ।
ਲਿਆਉਣ ਤੋਂ ਬਾਅਦ ਜਿਹੜਾ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਕਾਫੀ ਜਿਹੜੇ ਇੱਥੇ ਕੇਸ ਪੈਂਡਿੰਗ ਨੇ, ਉਹ ਤਾਂ ਚਾਹੇ ਇਹਨਾਂ ਨੇ ਝੂਠੇ ਹੀ ਕੇਸ ਬਣਾਏ ਹੋਏ ਨੇ, ਉਹਨਾਂ ਦੇ ਵਿੱਚ ਸ਼ਾਇਦ ਅਰੈਸਟ ਪਾਉਣਗੇ ਉਹਦੇ ਵਿੱਚ।
ਹਾਂਜੀ। ਹਾਂਜੀ। ਜੀ।
ਹਾਂਜੀ ਹਾਂਜੀ
ਨਹੀਂ, NSA ਦੀ ਜਿਹੜੀ ਉਹਨੂੰ ਜਿਹੜੀ ਹੈਗੀ ਸੀ ਧਾਰਾ ਲੱਗੀ ਸੀ, ਉਹ ਤਾਂ ਪੱਕੀ ਤੌਰ ਤੇ ਇੱਕ ਵਾਰੀ ਹਟ ਜਾਏਗੀ ਨਾ?
ਹਾਂਜੀ, ਉਹ ਪੱਕੀ ਤੌਰ ਤੇ ਹਟ ਗਈ ਜੀ, ਮੈਨੂੰ ਲੱਗਦਾ ਹਟ ਹੀ ਗਈ ਹੈ, ਉਹ ਹਟ ਗਈ ਹੈ।
ਹੂੰ।
ਜਿਹੜੇ ਪੰਜਾਬ 'ਚ ਕੇਸ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਨਾਂ ਵਿੱਚ ਪਾਏ ਜਾਣਗੇ, ਪਰ ਵੱਡੀ ਗੱਲ ਤਾਂ ਇਹ ਨਾ ਪੰਜਾਬ 'ਚ ਉਹਨਾਂ ਦੀ ਐਂਟਰੀ ਹੋ ਜਾਊਗੀ।
ਜੀ।
ਜਦੋਂ ਪੰਜਾਬ 'ਚ ਐਂਟਰੀ ਹੋ ਗਈ ਤਾਂ ਫਿਰ ਬਹੁਤ ਕੁਝ, ਜਿਵੇਂ ਪਾਰਟੀ ਬਣ ਗਈ ਹੈ, ਪਾਰਟੀ ਦੇ ਜਿਹੜਾ ਉੱਭਰਨਾ ਪਾਰਟੀ ਨੇ, ਤਾਂ ਉਸ ਦੇ ਵਿੱਚ ਕਾਫੀ ਜਿਹੜੀ ਉਹ ਚੇਂਜਸ ਆ ਜਾਣਗੇ, ਬਹੁਤ ਜ਼ਿਆਦਾ ਫਰਕ ਪਊਗਾ ਪੰਜਾਬ ਦੇ ਅੰਦਰ ਵਿੱਚ।
ਜੀ। ਹਾਂਜੀ। ਜੀ।
ਹਾਂਜੀ।
ਜਿਹੜੀ ਪਾਰਟੀ ਦੀ ਤੁਸੀਂ ਖਾਰਾ ਸਾਹਿਬ ਜੀ ਗੱਲ ਕਰ ਰਹੇ ਹੋ, ਪਾਰਟੀ ਚੜ੍ਹਦੀ ਕਲਾ ਵਿੱਚ ਅੱਗੇ ਨਿਕਲੇਗੀ ਜਾਂ ਉਹਦੇ 'ਚ ਫਰਕ ਪਵੇਗਾ, ਪਿੱਛੇ ਜਾਵੇਗੀ?
ਨਹੀਂ, ਪਾਰਟੀ ਅੱਗੇ ਚੱਲੇਗੀ ਜੀ, ਬਹੁਤ ਵੱਡੇ ਜ਼ੋਰ ਸ਼ੋਰ ਨਾਲ ਇਹ ਪਾਰਟੀ ਚੱਲੇਗੀ। ਐਸੀ ਕੋਈ ਗੱਲ ਨਹੀਂ, ਹਾਂ, ਕੋਈ ਐਸੀ ਗੱਲ ਨਹੀਂ ਕਿ ਪਾਰਟੀ 'ਚ ਰੁਕਾਵਟ ਆਵੇਗੀ, ਪਾਰਟੀ ਬਹੁਤ ਅੱਗੇ ਚੱਲੇਗੀ।
ਅੱਛਾ, ਪਾਰਟੀ ਅੱਗੇ ਨਿਕਲੇਗੀ। ਖਾਰਾ ਸਾਹਿਬ ਜੀ, ਇਹ ਟੋਟਲ ਜਿਹੜੇ ਹੈਗੇ ਨੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਟੋਟਲ ਮੈਂਬਰ ਉੱਥੇ ਕਿੰਨੇ ਹੈਗੇ ਨੇ ਜਿਹੜੇ ਖਾਲਸੇ ਉੱਥੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ?
ਮੈਨੂੰ ਸ਼ਾਇਦ 10 ਹੈਗੀ, ਮੈਨੂੰ ਲੱਗਦਾ 9 ਜਾਂ 10 ਹੀ ਹੈ ਜੀ।
ਅੱਛਾ, ਨਹੀਂ ਇਹਦਾ ਮਤਲਬ ਫਿਰ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਰਹਿ ਜਾਣਗੇ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਇਸ ਤਰ੍ਹਾਂ ਹੋਊਗਾ ਨਾ ਜੀ, ਜਿਵੇਂ ਸਪੋਜ਼ ਕਰ ਲਓ ਜਿਹਨਾਂ ਦੀ 18 ਮਾਰਚ ਹੈ ਅਰੈਸਟ ਹੋਈ ਹੈ, 18 ਮਾਰਚ ਨੂੰ ਫੜੇ ਗਏ ਨੇ, ਉਹਨਾਂ ਦੀ 18 ਨੂੰ ਕੰਪਲੀਟ ਹੋ ਜਾਏਗੀ।
ਜੀ ਜੀ
ਜਿਵੇਂ ਭਾਈ ਅੰਮ੍ਰਿਤਪਾਲ 24 ਅਪ੍ਰੈਲ ਸੀ, ਉਹ 24 ਅਪ੍ਰੈਲ ਤੇ ਹੋ ਜਾਏਗੀ।
ਜੀ ਜੀ।
ਇਹੀ ਗੱਲ ਹੈ ਜੀ। ਹਾਂਜੀ
ਖਾਰਾ ਸਾਹਿਬ ਜੀ, ਸਵਾਲ ਇੱਥੇ ਇੱਕ ਉੱਠਦਾ ਹੈ ਵੀ ਭਾਈ ਅੰਮ੍ਰਿਤਪਾਲ ਦੇ ਸਾਥੀਆਂ ਤੇ ਜਿਹੜੀ ਇਹਨਾਂ ਨੂੰ ਕੱਲ੍ਹ ਨੂੰ ਪੰਜਾਬ 'ਚ ਲਿਆਂਦਾ ਜਾ ਸਕਦਾ ਹੈ, ਤੇ ਜੋ ਅਜਨਾਲਾ ਥਾਣੇ ਵਾਲਾ ਕੇਸ ਸੀਗਾ ਉਹਦੇ ਤੇ ਹਮਲਾ ਹੋਇਆ ਸੀ, ਕਹਿੰਦੇ ਵੀ ਉਸ ਦੀ ਕੜੀ ਦੇ ਤਹਿਤ ਇਹਨਾਂ ਤੇ ਪਰਚੇ ਤਾਂ ਤੁਸੀਂ ਕਹਿੰਦੇ ਵੀ ਦਰਜ ਹੋਣਗੇ, ਕਿਹੜੀਆਂ-ਕਿਹੜੀਆਂ ਧਾਰਾਵਾਂ ਇਹਨਾਂ ਤੇ ਲੱਗ ਸਕਦੀਆਂ ਨੇ, ਕੀ ਕਾਰਵਾਈ ਹੋ ਸਕਦੀ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਤਾਂ ਲੱਗਣੀਆਂ ਨਹੀਂ ਜੀ, ਜਿਹੜੇ ਕੇਸ ਆਲਰੇਡੀ ਪੈਂਡਿੰਗ ਪਏ ਨੇ, ਜਿਵੇਂ ਇਹਨਾਂ ਨੇ 307 ਝੂਠੀ ਬਣਾਈ ਹੋਈ ਹੈ ਜਾਂ ਇਹੋ ਜਿਹੇ ਕੇਸ ਨੇ, ਉਹਨਾਂ 'ਚ ਜ਼ਰੂਰ ਇਹ ਮੇਰੇ ਦੇਖਣ 'ਚ ਉਹਨਾਂ ਨੂੰ ਮੈਂਸ਼ਨ ਕਰਨਗੇ, ਉਹਨਾਂ ਦੇ ਨਾਮ ਵਿੱਚ ਪਾਉਣਗੇ ਉਹਨਾਂ ਦੇ।
ਹਾਂਜੀ ਜੀ। ਉਹ ਕਿੰਨੇ ਕੁ ਕੇਸ ਹੈਗੇ ਇਹਨਾਂ ਤੇ?
ਉਹ ਕਾਫੀ ਕੇਸ ਹੈ ਜੀ, ਅੱਡ ਅੱਡ ਜ਼ਿਲ੍ਹਿਆਂ ਦੇ, ਅੱਡ ਅੱਡ ਮਤਲਬ ਕਿ ਥਾਣਿਆਂ ਦੇ ਕੇਸ ਹੈ, ਤੇ ਉਹ ਗਿਣਤੀ ਤਾਂ ਇਮਾਨ ਨੂੰ ਯਾਦ ਹੈ, ਪਰ ਕਾਫੀ ਕੇਸ ਹੈ।
ਜੀ। ਅੱਛਾ, ਬਹੁਤ ਕਾਫੀ ਕੇਸ ਹੈਗੇ।
ਹਾਂਜੀ ਹਾਂਜੀ।
ਨਹੀਂ, ਇਹ ਅੰਦਾਜ਼ਾ ਨਹੀਂ ਲਗਾ ਸਕਦਾ ਵੀ ਕਿਹੜੀ ਕਿਹੜੀ ਜੇਲ੍ਹ 'ਚ ਰੱਖਿਆ ਜਾ ਸਕਦਾ ਇਹਨਾਂ ਨੂੰ?
ਨਹੀਂ, ਇਹ ਨਹੀਂ ਕੁਛ ਕਹਿ ਸਕਦੇ ਜੀ। ਮੈਨੂੰ ਲੱਗਦਾ ਮੇਨ ਤਾਂ ਅਜਨਾਲਾ ਕਾਂਡ ਦੇ ਜਿਹੜੇ ਦੋਸ਼ੀ ਹੈ, ਸ਼ਾਇਦ ਅੰਮ੍ਰਿਤਸਰ ਜੇਲ੍ਹ ਹੀ ਹੋਵੇ ਇਹਨਾਂ ਦੀ।
ਜੀ ਜੀ।
ਹਾਂਜੀ, ਇਹ ਹੋ ਸਕਦਾ। ਠੀਕ ਹੈ ਜੀ।
ਇਹ ਖਾਰਾ ਸਾਹਿਬ ਜੀ, ਜਿਹੜੇ ਇਹ ਹੈਗੇ ਨੇ ਸਾਥੀ ਭਾਈ ਅੰਮ੍ਰਿਤਪਾਲ ਦੇ, ਕਿਹੜੇ ਕਿਹੜੇ ਹੈਗੇ ਨੇ ਨਾਮ ਵਾਈਜ਼?
ਦੇਖੋ, ਉਹਨਾਂ 'ਚ ਗੁਰਮੀਤ ਸਿੰਘ ਬੁੱਕਣਵਾਲਾ, ਕੁਲਵੰਤ ਸਿੰਘ ਰਾਓਕੇ ਹੈ, ਪ੍ਰਧਾਨ ਮੰਤਰੀ ਹੈ, ਤੇ ਹੁਣ ਮੈਂ ਇੱਕ ਯਕਦਮ ਆਪਾਂ ਪਪਲਪ੍ਰੀਤ ਹੈ, ਭਾਈ ਪਪਲਪ੍ਰੀਤ ਆ ਗਿਆ, ਠੀਕ ਹੈ ਨਾ, ਤੇ ਚਲੋ 10 ਬੰਦੇ ਹੈਗੇ।
ਹਾਂਜੀ ਜੀ।
ਹਾਂਜੀ।
ਅੱਛਾ, ਟੋਟਲ 9-10 ਕਰੀਬ ਹੈਗੇ ਆ।
ਹਾਂ, ਮਿਸਟਰ ਕਲਸੀ ਹੋ ਗਏ, ਹਾਂ, ਤੇ ਮੈਂ ਗੁਰ ਔਜਲਾ, ਇਸ ਤਰ੍ਹਾਂ ਬੰਦੇ ਕਿਹੜੀ, ਹਾਂ 10 ਬੰਦੇ ਹੈਗੇ।
ਜੀ ਜੀ ਜੀ।
ਹਾਂਜੀ, ਠੀਕ ਹੈ।
ਸੋ ਖਾਰਾ ਸਾਹਿਬ ਜੀ, 2 ਮਿੰਟ ਸਮਾਂ ਹੋਰ ਚਾਹੀਦਾ ਹੈ।
ਹਾਂਜੀ ਹਾਂਜੀ
ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਹੋਰਾਂ ਤੇ NSA ਤਹਿਤ 2 ਸਾਲ ਡਿਬਰੂਗੜ੍ਹ ਰੱਖਿਆ ਗਿਆ ਸੀਗਾ, ਜੇਲ੍ਹ 'ਚ ਰਹਿੰਦਿਆਂ ਭਾਈ ਅੰਮ੍ਰਿਤਪਾਲ ਨੇ MP ਦੀ ਇਲੈਕਸ਼ਨ ਵੀ ਲੜੀ ਤੇ ਜਿਸ ਦੇ 'ਚ ਲੋਕਾਂ ਨੇ 1,97,000 ਵੋਟਾਂ ਦੇ ਫਰਕ ਨਾਲ ਸੰਸਦ 'ਚ ਭੇਜਿਆ ਸੀਗਾ।
ਹਾਂਜੀ। ਹੂੰ।
ਪਰ ਜਿਹੜੀ ਖਬਰ ਹੁਣ ਸਾਹਮਣੇ ਸੀਗੀ ਵੀ ਸੰਸਦੀ ਸੀਟ ਰੱਦ ਹੋਣ ਦੇ ਖਦਸ਼ੇ ਸੀਗੇ, ਲੇਕਿਨ ਉਹ ਬਚ ਗਈ ਕਹਿੰਦੇ।
ਨਹੀਂ, ਉਹ ਤਾਂ ਫਿਰ ਉਹਨਾਂ ਨੇ ਛੋਟ ਕਰਤੀ ਨਾ ਜੀ, ਉਹ ਤਾਂ ਗੱਲ ਹੀ ਖਤਮ ਹੋ ਗਈ। ਉਹ ਤਾਂ ਜਿਹੜੀ ਉਹਨਾਂ ਦੀ ਸੀਟ ਸੀ, ਜਿਹੜੀ ਉਹਨਾਂ ਦੀ ਗੈਰ ਹਾਜ਼ਰੀ ਸੀ, ਉਹ ਕਹਿਤਾ ਵੀ ਠੀਕ ਹੈ, ਕੋਈ ਗੈਰ ਹਾਜ਼ਰੀ ਨਹੀਂ ਉਹਨਾਂ ਦੀ, ਉਹਨਾਂ ਦੀ ਹਾਜ਼ਰੀ ਲੱਗੀ ਗਈ, ਮੰਨ ਲਈ ਗਈ ਆ।
ਜੀ ਜੀ। ਜੋ ਉਹਨਾਂ ਨੇ ਅਰਜ਼ੀ ਦਿੱਤੀ ਸੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਵੀ ਸਾਨੂੰ ਬੋਲਣ ਦਾ ਹੱਕ ਉੱਥੇ ਦਿੱਤਾ ਜਾਵੇ, ਉਹ ਅਰਜ਼ੀ ਦਾ ਕੀ ਬਣਿਆ ਹੁਣ, ਕੀ ਕਹਿੰਦੀ ਹੈ ਸੰਸਦ ਬੋਰਡ, ਕੀ ਕਹਿ ਰਹੀ ਹੈ?
ਹਾਂਜੀ। ਨਹੀਂ, ਉਹ ਤਾਂ ਹੁਣ ਇੱਕ ਵਾਰੀ ਜਿਹੜਾ ਉਹਨਾਂ ਦਾ ਉਹ ਜਿਹੜੀ ਐਬਸੈਂਸ ਸੀ, ਉਹ ਉਹਨਾਂ ਦੀ ਫਿਲਅਪ ਹੋ ਗਈ। ਫਰਦਰ ਅੱਗੇ ਜੋ ਦੂਜੀ ਵਾਰ ਪਾਰਲੀਮੈਂਟ ਦਾ ਸੈਸ਼ਨ ਹੋਊਗਾ ਤਾਂ ਦੇਖਿਆ ਜਾਊਗਾ, ਠੀਕ ਹੈ ਨਾ ਜੀ।
ਜੀ।
ਹਾਂਜੀ।
ਸੋ ਖਾਰਾ ਸਾਹਿਬ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਤੇ ਹੁਣ ਕਿਹੜੀਆਂ ਕਿਹੜੀਆਂ ਧਾਰਾਵਾਂ ਜਾਂ ਉਹਨਾਂ ਤੇ ਕਿਹੜੇ ਕਿਹੜੇ ਪਰਚੇ ਚੱਲਦੇ ਪਏ ਹੈਗੇ ਹੁਣ?
ਨਹੀਂ, ਹੁਣ ਇਸ ਤਰ੍ਹਾਂ ਤਾਂ ਮੈਨੂੰ ਯਾਦ ਨਹੀਂ ਹੋਣਾ ਉਹਨਾਂ ਦਾ ਜੀ, ਇਸ ਤਰ੍ਹਾਂ ਤਾਂ ਮੈਨੂੰ ਯਾਦ ਨਹੀਂ ਨਾ ਜਵਾਨੀ ਤਾਂ ਹੁਣ ਜੀ।
ਜੀ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੰਭਵ ਹੋ ਸਕਦਾ ਵੀ ਬਾਹਰ ਦਾ ਰਸਤਾ ਕਦੋਂ ਤੱਕ ਉਹਨਾਂ ਨੂੰ ਦਿਖ ਸਕਦਾ?
ਨਹੀਂ, ਦੇਖੋ ਜੇ ਇਸ ਤਰ੍ਹਾਂ ਇੰਨੇ ਪਰਚੇ ਝੂਠੇ ਪਾਏ ਹੋਏ ਨੇ ਤੇ ਜਿਵੇਂ ਉਹਨੂੰ 2 ਸਾਲ ਬਿਨਾਂ ਗੱਲ ਤੋਂ ਹੀ ਲਵਾਤੇ, ਤੇ ਦੂਜੇ ਪਰਚਿਆਂ ਬਾਰੇ ਕੀ ਕਿੰਨੇ ਪਾਉਂਦੀ ਹੈ ਜੇ ਪੰਜਾਬ ਸਰਕਾਰ ਜਾਂ ਕਿਹੜੇ ਕਿਹੜੇ ਕੇਸਾਂ ਝੂਠਿਆਂ 'ਚ ਇਨਵੋਲਵ ਕਰਦੀ ਹੈ, ਉਹ ਤਾਂ ਹੁਣ ਸਰਕਾਰ ਦੀ ਮਨਸ਼ਾ ਹੈ ਨਾ ਜੀ, ਸਰਕਾਰ ਕਿੱਧਰ ਸੋਚਦੀ ਹੈ।
ਜੀ।
ਹਾਂਜੀ
ਸੋ ਖਾਰਾ ਸਾਹਿਬ ਜੀ, ਜਿਸ ਤਰ੍ਹਾਂ ਇਹ ਸਾਥੀ ਵਾਪਸ ਆ ਰਹੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਜਿਹੜੀ ਵਾਰਸ ਪੰਜਾਬ ਪਾਰਟੀ ਬਣੀ ਹੈ ਅਕਾਲੀ ਦਲ, ਉੱਭਰ ਕੇ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਅੱਗੇ ਆ ਸਕਦੀ ਹੈ ਪੰਜਾਬ ਦੇ ਲੋਕਾਂ ਦੇ ਹੱਕਾਂ ਦੇ ਵਾਸਤੇ?
ਹਾਂਜੀ ਹਾਂਜੀ, ਦੇਖੋ, ਬੜੀ ਮਤਲਬ ਕਿ ਥੱਲੇ ਜਾ ਕੇ ਗਰਾਊਂਡ ਲੈਵਲ ਤੇ ਪਾਰਟੀ ਦੇ ਜਿਹੜੇ ਮੈਂਬਰਸ਼ਿਪ ਬਣ ਰਹੀ ਹੈ, ਬੜੇ ਤਨੋਂ ਮਨੋਂ ਲੋਕ ਲੱਗੇ ਹੋਏ ਨੇ, ਆਪਦੀ ਖੁਸ਼ੀ ਦੇ ਨਾਲ ਲੋਕ ਆ ਰਹੇ ਨੇ, ਪਰ ਸਰਕਾਰ ਦਾ ਵੀ ਡਰ ਬਹੁਤ ਜ਼ਿਆਦਾ, ਪਰ ਲੋਕ ਫੇਰ ਵੀ ਲਗਾਤਾਰ ਜਿਹੜਾ ਹੈ ਬੜੇ ਮਤਲਬ ਕਿ ਹਿੰਮਤ ਤੇ ਜੋਸ਼ ਦੇ ਨਾਲ ਪਾਰਟੀ ਦੇ ਮੈਂਬਰ ਬਣ ਰਹੇ।
ਜੀ ਜੀ। ਖਾਰਾ ਸਾਹਿਬ ਜੀ, ਜਿਹੜੇ ਇਹਦੇ ਸਾਥੀ ਸੀਗੇ ਭਾਈ ਅੰਮ੍ਰਿਤਪਾਲ ਦੇ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਵੀ ਕੋਈ ਮੈਂਬਰ ਜਿਹੜੇ ਪਾਰਟੀ ਦੇ ਵਿੱਚ ਮੇਨ ਅਹੁਦਿਆਂ ਤੇ ਲੈ ਗਏ ਨੇ ਜਾਂ ਕਿਵੇਂ ਹੈ?
ਕਿਵੇਂ ਜੀ?
ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਸਾਥੀ ਸੀਗੇ ਮੇਨ, ਇਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਜਿਵੇਂ ਮੰਤਰੀ ਸੀਗਾ ਜਾਂ ਹੋਰ ਕਈ ਸੀਗੇ ਜਿਹੜੇ ਸਾਥੀ ਸੀ ਇਹਨਾਂ ਦੇ, ਉਹਨਾਂ ਦੇ ਪਰਿਵਾਰਾਂ ਨੂੰ ਵੀ ਕੋਈ ਪਾਰਟੀ ਦੇ ਵਿੱਚ ਕੋਈ ਅਹੁਦਾ ਦਿੱਤਾ ਗਿਆ, ਚੰਗਾ ਅਹੁਦਾ?
ਪਰ ਮੈਂ ਗਰਾਊਂਡ ਲੈਵਲ ਤੇ ਭਰਤੀ ਹੋ ਰਹੀ ਹੈ ਜੀ, ਅਜੇ ਅੱਗੇ ਜਾ ਕੇ ਉਹਦੇ ਤਾਂ ਗੱਲ ਅੱਗੇ ਜਾ ਕੇ ਬਣੂਗੀ ਤੇ ਉਹ ਪਾਰਟੀ ਪੂਰੀ ਸਟੈਬਲਿਸ਼ ਹੋ ਜਾਊਗੀ, ਫਿਰ ਅੱਗੇ ਜਾ ਕੇ ਜਿਵੇਂ ਪਰਿਵਾਰਾਂ ਦਾ ਉਹਨਾਂ ਨੂੰ ਚੰਗਾ, ਉਹਨਾਂ ਨੂੰ ਅੱਗੇ ਵੀ ਮਾਣ।
ਜੀ। ਅੱਛਾ ਜੀ। ਜੀ।
ਹਾਂਜੀ
ਹੈਲੋ।
ਹਾਂਜੀ ਹਾਂਜੀ
ਸੋ ਮੈਂ ਇੱਕ ਅਖੀਰਲਾ ਸਵਾਲ ਕਰਦਾ ਖਾਰਾ ਸਾਹਿਬ ਜੀ, ਜਿਸ ਤਰ੍ਹਾਂ MP Khadur Sahib ਜੇਲ੍ਹ ਤੋਂ ਬਾਹਰ ਆ ਜਾਂਦੇ ਨੇ, ਤਾਂ ਜਿਹੜੀ ਪੰਜਾਬ ਦੇ ਵਿੱਚ ਸਿੱਖ ਸਿਆਸਤ ਦੀ ਇੱਕ ਨਿਘਾਰ ਹੈ, ਬਹੁਤ ਗ੍ਰਾਫ ਜਿਹੜਾ ਪੰਜਾਬ ਦਾ ਥੱਲੇ ਚਲਿਆ ਗਿਆ, ਨੀਵਾਂ ਚਲਿਆ ਗਿਆ, ਲੋਕਾਂ ਦੇ ਵਿੱਚ ਬਹੁਤ ਇੱਕ ਤਰਾਸਦੀ ਹੈ, ਤੇ ਇੱਕ ਨਵਾਂ ਅੱਗੇ ਸਾਹਮਣੇ ਕੀ ਆਵੇਗਾ ਜਦੋਂ ਜੇ ਭਾਈ ਅੰਮ੍ਰਿਤਪਾਲ ਬਾਹਰ ਆ ਜਾਂਦੇ ਹੈ ਤਾਂ?
ਹਾਂਜੀ ਹਾਂਜੀ। ਦੇਖੋ, ਇਹਦੇ ਨਾਲ ਤਾਂ ਸਾਰੀ ਹਵਾ ਹੀ ਚੇਂਜ ਹੋਣੀ ਹੈ ਜੀ, ਕਿਉਂਕਿ ਜਿਵੇਂ ਪੰਜਾਬ ਦੇ ਅੰਦਰ ਸਿੱਖ ਮੁੱਦੇ ਨੇ ਜਾਂ ਪੰਜਾਬ ਦੇ ਅੰਦਰ ਅਕਾਲ ਤਖਤ ਸਾਹਿਬ ਦਾ ਹੈ, ਜਿਵੇਂ ਉਹਨਾਂ ਨੂੰ ਉਹਨਾਂ ਨੂੰ ਡੀਫੇਮ ਕੀਤਾ ਜਾ ਰਿਹਾ ਹੈ, ਉਹਦੇ ਪ੍ਰਤੀ ਬਹੁਤ ਜ਼ਿਆਦਾ ਫਰਕ ਪਊਗਾ।
ਜੀ ਜੀ।
SGPC ਦੇ ਇਲੈਕਸ਼ਨ ਹੋਣੇ ਨੇ ਤਾਂ ਉਹਦੇ ਵਿੱਚ ਵੀ ਬੜੀ ਇੱਕ ਵੱਡੀ ਧਿਰ ਖੜੀ ਹੋਵੇਗੀ, ਪੰਜਾਬ ਸਰਕਾਰ ਦੇ ਵਿੱਚ ਵੀ ਬੜੀ ਵੱਡੀ ਧਿਰ ਆਵੇਗੀ।
ਜੀ।
ਇਹ ਬਹੁਤ ਵੱਡੀਆਂ ਚੀਜ਼ਾਂ ਚੇਂਜ ਹੋਣਗੀਆਂ।
ਜੀ।
ਠੀਕ ਹੈ,
ਸੋ ਖਾਰਾ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
Thank you, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।